ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਫਾਇਰਿੰਗ ਦੇ ਮਾਮਲੇ ਨੇ ਜਿਹੜੇ ਲਗਾਤਾਰ ਦਿਨੋ ਦਿਨ ਵਧਦੇ ਜਾ ਰਹੇ ਨੇ, ਆਏ ਦਿਨ ਕਿਤੇ ਨਾ ਕਿਤੇ ਫਾਇਰਿੰਗ ਹੈ ਜਿਹੜੀ ਹੁੰਦੀ ਹੈ, ਤਾਂ ਇਸੇ ਤਰ੍ਹਾਂ ਦਾ ਇੱਕ ਮਾਮਲਾ ਹੈ ਜਿਹੜਾ ਸਾਹਮਣੇ ਆ ਰਿਹਾ, ਜਿੱਥੇ ਹਮਲਾਵਰਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ, ਫਾਇਰਿੰਗ ਹੈ ਜਿਹੜੀ ਲਗਾਤਾਰ ਕੀਤੀ ਗਈ ਹੈ। ਜੀ ਹਾਂ, ਤਾਂ ਇੱਕ Immigration ਸੈਂਟਰ ਦੇ ਉੱਪਰ ਇਹਨਾਂ ਤਿੰਨ ਬ*ਦਮਾ.ਸ਼ਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਚਿੱਟੇ ਦਿਨ ਹੀ ਇਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਦਿੱਤਾ ਜਾਂਦਾ ਹੈ। ਤਾਂ ਸੀਸੀਟੀਵੀ ਦੇ ਵਿੱਚ ਇਹ ਸਾਰਾ ਕੁਝ ਜੋ ਇਹਨਾਂ ਨੇ ਵਾਰਦਾਤ ਕੀਤੀ ਹੈ ਉਹ ਕੈਦ ਹੋ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਤਿੰਨ ਹਮਲਾਵਰ ਨੇ ਜਿਹੜੇ ਆਉਂਦੇ ਨੇ, ਤਾਂ ਇੱਕ ਹਮਲਾਵਰ ਬਾਈਕ ਤੇ ਹੀ ਬੈਠਾ ਹੁੰਦਾ ਹੈ ਤੇ ਦੋਵਾਂ ਦੇ ਵੱਲੋਂ ਫਾਇਰਿੰਗ ਹੈ ਜਿਹੜੀ ਕੀਤੀ ਜਾਂਦੀ ਹੈ। ਜੀ ਹਾਂ, ਤਾਂ ਫਾਇਰਿੰਗ ਹੈ ਜਿਹੜੀ ਉਹਨਾਂ ਦੇ ਵੱਲੋਂ ਕਰ ਦਿੱਤੀ ਜਾਂਦੀ ਹੈ। ਤੇ ਉੱਥੇ ਹੀ ਦੱਸਦੀ ਕਿ Immigration ਸੈਂਟਰ ਦੇ ਮਾਲਕ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਪਹਿਲਾਂ ਉਹਨਾਂ ਦੇ ਕੋਲੋਂ ਪੰਜ ਲੱਖ ਰੁਪਏ ਦਾ ਜਿਹੜੀ ਫਿਰੌਤੀ ਹੈ ਜਿਹੜੀ ਮੰਗੀ ਗਈ ਸੀ, ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਪੁਲਿਸ ਨੂੰ ਕੰਪਲੇਂਟ ਵੀ ਹੈ ਜਿਹੜੀ ਕਰਾਈ ਸੀ, ਤੇ ਉੱਥੇ ਹੀ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਕੋਈ ਵੀ ਹੈ ਜਿਹੜੀ ਕਾਲ ਹੈ ਦੋ ਮਹੀਨਿਆਂ ਤੱਕ ਕੋਈ ਵੀ ਕਾਲ ਹੈ ਜਿਹੜੀ ਉਹਨਾਂ ਨੂੰ ਨਹੀਂ ਆਈ, ਤੇ ਹੁਣ ਸਿੱਧਾ ਹਮਲਾਵਰ ਨੇ ਜਿਹੜੇ ਆ ਕੇ ਉਹਨਾਂ ਦੇ Immigration ਸੈਂਟਰ ਦੇ ਆ ਕੇ ਬਾਹਰ ਵੱਸਦੇ ਨੇ ਤੇ ਉਹਨਾਂ ਦੇ ਵੱਲੋਂ ਉੱਥੇ ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ ਨੇ, ਚਿੱਟੇ ਦਿਨੀ ਫਾਇਰਿੰਗ ਆ ਜਿਹੜੀ ਕਰ ਦਿੱਤੀ ਜਾਂਦੀ ਹੈ। ਜੀ ਹਾਂ, ਤਾਂ ਇਹ ਮਾਮਲਾ ਹੈ ਜਿਹੜਾ ਤਰਨਤਾਰਨ ਤੋਂ ਸਾਹਮਣੇ ਆ ਰਿਹਾ, ਜਿੱਥੇ ਇੱਕ Immigration ਸੈਂਟਰ ਦੇ ਬਾਹਰ ਹਮਲਾਵਰਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਤਿੰਨ ਬ*ਦਮਾ.ਸ਼ਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਦਿੱਤਾ ਜਾਂਦਾ ਹੈ, ਤੇ ਉੱਥੇ ਹੀ ਕੋਈ ਜਿਹੜਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇਹਨਾਂ ਦੇ ਵੱਲੋਂ ਫਾਇਰਿੰਗ ਹੈ ਜਿਹੜੀ ਲਗਾਤਾਰ ਕੀਤੀ ਜਾਂਦੀ ਹੈ। ਸੀਸੀਟੀਵੀ ਦੇ ਵਿੱਚ ਇਹ ਸਾਰਾ ਕੁਝ ਕੈਦ ਹੈ ਜਿਹੜਾ ਹੋ ਜਾਂਦਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਦਿੱਤਾ ਗਿਆ।
ਇਹ ਤਾਂ ਮੋਟਰਸਾਈਕਲ ਤੇ ਆਏ ਹੋਣਗੇ, ਇਹਨਾਂ ਨੂੰ ਤੁਹਾਨੂੰ ਪਤਾ ਸੀਸੀ ਫੁਟੇਜ ਤੋਂ ਪਤਾ ਲੱਗੂਗਾ।
ਕੀ ਕਾਰਨ ਹੋ ਸਕਦਾ ਜਿਹੜੀ ਗੋਲੀ ਚੱਲੀ ਹੈ?
ਇਹਦਾ ਸਰ ਮੈਨੂੰ ਤੇ ਕਾਰਨ ਦਾ ਹੁਣ ਕੋਈ ਪਤਾ ਨਹੀਂ। ਇਹ ਆਈਲੈਟਸ ਸੈਂਟਰ ਹੈ, Punjab Immigration ਸੈਂਟਰ ਹੈ।
ਤੁਹਾਨੂੰ ਕਿਵੇਂ ਪਤਾ ਲੱਗਾ ਇੱਥੇ ਫਾਇਰਿੰਗ ਹੋਈ?
ਇੱਥੇ ਜਨਤਾ ਤੋਂ ਪਤਾ ਲੱਗਦਾ ਜਦੋਂ ਪੀਸੀਆਰ ਇਲਾਕੇ ਦਾ ਜੀ।
ਕੈਮਰੇ ਲੱਗੇ ਵਿੱਚ ਆਇਆ ਕੁਝ?
ਕੈਮਰੇ ਤੋਂ ਲੱਗੇ ਹੋਣ ਆਉਣਗੇ ਮਾਲਕ ਤੇ ਫੇਰ ਹੀ ਪਤਾ ਲੱਗੂ।
ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਫਾਇਰਿੰਗ ਦੇ ਮਾਮਲੇ ਨੇ ਜਿਹੜੇ ਲਗਾਤਾਰ ਦਿਨੋ ਦਿਨ ਵਧਦੇ ਜਾ ਰਹੇ ਨੇ, ਆਏ ਦਿਨ ਕਿਤੇ ਨਾ ਕਿਤੇ ਫਾਇਰਿੰਗ ਹੈ ਜਿਹੜੀ ਹੁੰਦੀ ਹੈ, ਤਾਂ ਇਸੇ ਤਰ੍ਹਾਂ ਦਾ ਇੱਕ ਮਾਮਲਾ ਹੈ ਜਿਹੜਾ ਸਾਹਮਣੇ ਆ ਰਿਹਾ, ਜਿੱਥੇ ਹਮਲਾਵਰਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ, ਫਾਇਰਿੰਗ ਹੈ ਜਿਹੜੀ ਲਗਾਤਾਰ ਕੀਤੀ ਗਈ ਹੈ। ਜੀ ਹਾਂ, ਤਾਂ ਇੱਕ Immigration ਸੈਂਟਰ ਦੇ ਉੱਪਰ ਇਹਨਾਂ ਤਿੰਨ ਬ*ਦਮਾ.ਸ਼ਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਚਿੱਟੇ ਦਿਨ ਹੀ ਇਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਦਿੱਤਾ ਜਾਂਦਾ ਹੈ। ਤਾਂ ਸੀਸੀਟੀਵੀ ਦੇ ਵਿੱਚ ਇਹ ਸਾਰਾ ਕੁਝ ਜੋ ਇਹਨਾਂ ਨੇ ਵਾਰਦਾਤ ਕੀਤੀ ਹੈ ਉਹ ਕੈਦ ਹੋ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਤਿੰਨ ਹਮਲਾਵਰ ਨੇ ਜਿਹੜੇ ਆਉਂਦੇ ਨੇ, ਤਾਂ ਇੱਕ ਹਮਲਾਵਰ ਬਾਈਕ ਤੇ ਹੀ ਬੈਠਾ ਹੁੰਦਾ ਹੈ ਤੇ ਦੋਵਾਂ ਦੇ ਵੱਲੋਂ ਫਾਇਰਿੰਗ ਹੈ ਜਿਹੜੀ ਕੀਤੀ ਜਾਂਦੀ ਹੈ। ਜੀ ਹਾਂ, ਤਾਂ ਫਾਇਰਿੰਗ ਹੈ ਜਿਹੜੀ ਉਹਨਾਂ ਦੇ ਵੱਲੋਂ ਕਰ ਦਿੱਤੀ ਜਾਂਦੀ ਹੈ। ਤੇ ਉੱਥੇ ਹੀ ਦੱਸਦੀ ਕਿ Immigration ਸੈਂਟਰ ਦੇ ਮਾਲਕ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਪਹਿਲਾਂ ਉਹਨਾਂ ਦੇ ਕੋਲੋਂ ਪੰਜ ਲੱਖ ਰੁਪਏ ਦਾ ਜਿਹੜੀ ਫਿਰੌਤੀ ਆ ਜਿਹੜੀ ਮੰਗੀ ਗਈ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਪੁਲਿਸ ਨੂੰ ਕੰਪਲੇਂਟ ਵੀ ਹੈ ਜਿਹੜੀ ਕਰਾਈ ਸੀ ਤੇ ਉੱਥੇ ਹੀ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਕੋਈ ਵੀ ਹੈ ਜਿਹੜੀ ਕਾਲ ਹੈ, ਦੋ ਮਹੀਨਿਆਂ ਤੱਕ ਕੋਈ ਵੀ ਕਾਲ ਹੈ ਜਿਹੜੀ ਉਹਨਾਂ ਨੂੰ ਨਹੀਂ ਆਈ ਤੇ ਹੁਣ ਸਿੱਧਾ ਹਮਲਾਵਰ ਨੇ ਜਿਹੜੇ ਆ ਕੇ ਉਹਨਾਂ ਦੇ Immigration ਸੈਂਟਰ ਦੇ ਆ ਕੇ ਬਾਹਰ ਵੱਸਦੇ ਨੇ ਤੇ ਉਹਨਾਂ ਦੇ ਵੱਲੋਂ ਉੱਥੇ ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ ਨੇ, ਚਿੱਟੇ ਦਿਨੀ ਫਾਇਰਿੰਗ ਆ ਜਿਹੜੀ ਕਰ ਦਿੱਤੀ ਜਾਂਦੀ ਹੈ। ਜੀ ਹਾਂ, ਤਾਂ ਇਹ ਮਾਮਲਾ ਹੈ ਜਿਹੜਾ ਤਰਨਤਾਰਨ ਤੋਂ ਸਾਹਮਣੇ ਆ ਰਿਹਾ, ਜਿੱਥੇ ਇੱਕ Immigration ਸੈਂਟਰ ਦੇ ਬਾਹਰ ਹਮਲਾਵਰਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਤਿੰਨ ਬਦਮਾਸ਼ਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਦਿੱਤਾ ਜਾਂਦਾ ਹੈ ਤੇ ਉੱਥੇ ਹੀ ਕੋਈ ਜਿਹੜਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇਹਨਾਂ ਦੇ ਵੱਲੋਂ ਫਾਇਰਿੰਗ ਹੈ ਜਿਹੜੀ ਲਗਾਤਾਰ ਕੀਤੀ ਜਾਂਦੀ ਹੈ। ਸੀਸੀਟੀਵੀ ਦੇ ਵਿੱਚ ਇਹ ਸਾਰਾ ਕੁਝ ਕੈਦ ਹੈ ਜਿਹੜਾ ਹੋ ਜਾਂਦਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਦਿੱਤਾ ਗਿਆ।
ਇਹ ਤਾਂ ਮੋਟਰਸਾਈਕਲ ਤੇ ਆਏ ਹੋਣਗੇ, ਇਹਨਾਂ ਨੂੰ ਤੁਹਾਨੂੰ ਪਤਾ ਸੀਸੀ ਫੁਟੇਜ ਤੋਂ ਪਤਾ ਲੱਗੂਗਾ।
ਕੀ ਕਾਰਨ ਹੋ ਸਕਦਾ ਜਿਹੜੀ ਗੋਲੀ ਚੱਲੀ ਹੈ?
ਇਹਦਾ ਸਰ ਮੈਨੂੰ ਤੇ ਕਾਰਨ ਦਾ ਹੁਣ ਕੋਈ ਪਤਾ ਨਹੀਂ, ਇਹ ਆਈਲੈਟਸ ਸੈਂਟਰ ਹੈ Punjab Immigration ਸੈਂਟਰ ਹੈ।
ਤੁਹਾਨੂੰ ਕਿਵੇਂ ਪਤਾ ਲੱਗਾ ਇੱਥੇ ਫਾਇਰਿੰਗ ਹੋਈ?
ਇੱਥੇ ਜਨਤਾ ਤੋਂ ਪਤਾ ਲੱਗਦਾ ਜਦੋਂ ਪੀਸੀਆਰ ਇਲਾਕੇ ਦਾ ਜੀ।
ਕੈਮਰੇ ਲੱਗੇ ਵਿੱਚ ਆਇਆ ਕੁਝ?
ਕੈਮਰੇ ਤੋਂ ਲੱਗੇ ਹੋਣ ਆਉਣਗੇ ਮਾਲਕ ਤੇ ਫੇਰ ਹੀ ਪਤਾ ਲੱਗੂ।